D S P sub division Harpreet Singh ਤੇ C I A staff Kapurthala incharge Jarnail Singh ਨੇ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਦੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਬਲਵਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਹਾਊਸ ਨੰਬਰ ਤਿੰਨ ਸੌ ਪੰਤਾਲੀ ਅਰਬਨ ਅਸਟੇਟ ਕਪੂਰਥਲਾ ਦੇ ਘਰ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਚੋਰੀ ਕਰ ਲਈ ਗਈ ਹੈ, ਜਿਸ ਵਿੱਚ ਉਹਨਾਂ ਨੇ ਲਾਇਸੈਂਸ ਪਿਸਤੌਲ ਬੱਤੀ ਬੋਰ, ਪੈਂਤੀ ਹਜ਼ਾਰ ਰੁਪਏ ਭਾਰਤੀ ਕਰੰਸੀ ਅਤੇ ਤੇਰਾਂ ਤੋਲੇ ਸੋਨੇ ਦੀ ਚੋਰੀ ਕੀਤੀ ਅਤੇ ਸਿਟੀ ਅ, ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ, ਜਿਸ ਜਿਸ ਦੇ ਉੱਤੇ ਮੁਕੱਦਮੇ ਨੂੰ ਟਰੇਸ ਕਰਨ ਲਈ ਕਪੂਰਥਲਾ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਨਿਗਰਾਨੀ ਹੇਠ inspector Jarnail Singh incharge C I A staff Kapurthala ਇਕਵੰਜਾ, ਮਨਜੀਤ ਸਿੰਘ ਮੁੱਖ ਅਫਸਰ ਥਾਣਾ ਅਰਬਨ ਅਸਟੇਟ ਕਪੂਰਥਲਾ ਅਤੇ A S I Charanjit Singh incharge technical cell Kapurthala the duty ਲਗਾਈ ਗਈ ਸੀ। ਇਸ ਤੋਂ ਇਲਾਵਾ ਹੋਰ ਕੀ ਕਿਹਾ ਇਸ ਮਾਮਲੇ 'ਚ, ਤੁਸੀਂ ਵੀ ਸੁਣੋ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਏਜੰਡਾ ਸੀ?
ਹਾਂਜੀ, ਪਿਛਲੇ ਦਿਨਾਂ ਵਿੱਚ ਅਰਬਨ ਅਸਟੇਟ ਦੇ ਏਰੀਏ ਦੇ ਵਿੱਚ ਦੋ ਚੋਰੀਆਂ ਹੋਈਆਂ ਸੀ। ਇੱਕ ਦੇ ਸੰਬੰਧ ਵਿੱਚ ਛਪੰਜਾ ਨੰਬਰ ਮੁਕੱਦਮਾ ਦਰਜ ਹੋਇਆ, ਇੱਕ ਦੇ ਵਿੱਚ ਚੁਰਾਨਵੇਂ ਨੰਬਰ ਮੁਕੱਦਮਾ ਦਰਜ ਹੋਇਆ। ਉਹਦੇ 'ਚ ਅਸੀਂ ਜਿਹੜਾ ਦੋਸ਼ੀ ਫੜਿਆ ਆ, ਸੁਰਿੰਦਰ ਸਿੰਘ ਏਲੀਅਸ ਸੂਰਜ, son of Sarwan Singh, ਵਾਸੀ ਮੈੜਮਾ। ਇਹਦੇ 'ਚ ਪਹਿਲੇ ਮੁਕੱਦਮੇ 'ਚ ਚੋਰੀ ਹੋਇਆ ਸੀ ਕੋਈ ਤਿੰਨ ਲੱਖ ਦੇ ਕਰੀਬ ਤੇ ਉਹ ਗੱਡੀ ਦੀਆਂ ਚਾਬੀਆਂ ਵਗੈਰਾ ਤੇ ਡੀ ਵੀ ਆਰ ਲਾਹ ਕੇ ਲੈ ਗਿਆ ਸੀ। ਡੀ ਵੀ ਆਰ ਤੇ ਚਾਬੀਆਂ ਉਹਨੇ ਸਿੱਟ ਦਿੱਤੀਆਂ ਸੀ ਕਿਤੇ ਤੇ ਤਿੰਨ ਲੱਖ ਦੀ ਰਿਕਵਰੀ ਉਹ ਉਸ ਮੁਕੱਦਮੇ 'ਚ ਹੋ ਗਈ ਹੈ। ਸੇਮ ਹੀ ਚੋਰ ਨੇ ਜਿਹੜੀ ਆ ਅਰਬਨ ਅਸਟੇਟ ਦੇ ਵਿੱਚ ਚੁਰਾਨਵੇਂ ਨੰਬਰ ਮੁਕੱਦਮੇ ਸੰਬੰਧ ਵਿੱਚ ਇਹਦੇ 'ਚ ਇਹਨੇ ਇੱਕ ਬੱਤੀ ਬੋਰ ਦਾ ਪਿਸਟਲ ਚੋਰੀ ਕੀਤਾ ਸੀ, ਪਲੱਸ ਤੇਰਾਂ ਕੁ ਤੋਲੇ ਗਹਿਣੇ ਸੀ ਤੇ ਕੋਈ ਕੈਸ਼ ਸੀਗਾ ਪੈਂਤੀ ਕੁ ਹਜ਼ਾਰ। ਉਹਦੇ ਵਿੱਚ ਅਸੀਂ ਪਿਸਟਲ ਰਿਕਵਰ ਕਰ ਲਿਆ ਤੇ ਜਿਹੜਾ ਗੋਲਡ ਹੈ ਉਹ ਸਾਰਾ ਰਿਕਵਰ ਕਰ ਲਿਆ।
ਸਰ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਹਾਂਜੀ, ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜੀ, ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਹੈ।
ਸਰ, ਕੀ ਕੋਈ ਨਸ਼ੇ ਪੱਤੇ ਦਾ ਆਦੀ ਹੈ ਜਾਂ ਐਨਡੀਪੀਐਸ ਦਾ ਜਾਂ?
ਹਾਂ, ਨਸ਼ੇ ਪੱਤੇ ਦਾ ਤਾਂ ਹਾਂ, ਐਨਡੀਪੀਐਸ ਦੀ ਵੀ ਹੈਗੇ, ਚੋਰੀ ਦੇ ਵੀ ਹੈਗੇ ਮੁਕੱਦਮੇ।
ਸਰ, ਟੋਟਲ ਕਿੰਨੇ ਕੁ ਪਰਚੇ ਦਰਜ ਹੈ?
ਮੇਰੇ ਖਿਆਲ ਚਾਰ ਚਾਰ ਦੇ ਕਰੀਬ ਹੈਗੇ ਜੀ ਪੁਰਾਣੇ ਪਰਚੇ।
ਓਕੇ।
ਤੇ ਸਰ, ਇਹ ਚਿੰਨਾ ਇੱਕ ਹੀ ਸੀ ਅਕਿਊਜ਼ ਜਿਹੜਾ ਫੜਿਆ ਗਿਆ ਜਾਂ ਹੋਰ ਵੀ ਸੀ ਇਹਨਾਂ ਨਾਲ?
ਹੁਣ ਤੱਕ ਦੀ ਤਫਤੀਸ਼ 'ਚ ਇੱਕੋ ਹੀ ਆਇਆ ਜੀ।
ਤੇ ਰਿਮਾਂਡ 'ਚ ਲਿਆ, ਰਿਮਾਂਡ ਤੇ ਕੋਈ ਖੁਲਾਸੇ?
ਹਾਂ, ਪੁਲਿਸ ਰਿਮਾਂਡ ਤੇ ਹੈ। ਇਹਦੇ ਦੋਨਾਂ। ਹਾਂਜੀ।
ਖੁਲਾਸੇ ਹੋਣ ਦੀ ਸੰਭਾਵਨਾ ਵੀ ਹੋਰ ਹੋਰ ਵੀ ਖੁਲਾਸੇ?
ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ?
ਹਾਂ, ਹੋਰ ਅਸੀਂ ਇੰਟਰੋਗੇਟ ਕਰ ਰਹੇ ਹਾਂ ਰਿਮਾਂਡ 'ਚ, ਜੇ ਹੋਰ ਕੋਈ ਹੋਊਗੀ ਉਹ ਤੁਹਾਨੂੰ ਫਿਰ ਬਾਅਦ 'ਚ।
ਸਰ, ਇੱਕ ਆਏ ਦਿਨ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗੁੰਡਾਗਰਦੀ ਹੋ ਰਹੀ ਹੈ, ਆਏ ਦਿਨ ਕੋਈ ਨਾ ਕੋਈ।